ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਓ। ਮੈਂ ਕਿਆ ਮੰਗੂੰ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਜਾਗਨਾ ਜਾਗਨ ਨੀਕਾ, ਹਰ ਕੀਰਤਨ ਮੈਂ ਜਾਗਨਾ। ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਇਹੀ ਗੁਰਸਿੱਖ ਦੀ ਸਭ ਤੋਂ ਵੱਡੀ ਮੰਗ ਹੈ। ਜੇ ਨਾਮ ਮਿਲ ਜੇ, ਨਾਮ ਝੋਲੀ 'ਚ ਪੈ ਜੇ, ਪਰਮਾਤਮਾ ਸਾਡੇ ਘਰੇ ਆ ਜੇ, ਫਿਰ ਗਿਆਨ ਦਾ ਦੀਵਾ ਆਪ ਮੁਹਾਰੇ ਜਗ ਜਾਂਦਾ ਹੈ। ਇਸ ਲਈ ਸੰਗਤ ਕਿਰਪਾ ਕਰੋ, ਆਓ ਗੁਰੂ ਬਖਸ਼ਿਸ਼ ਗੁਰੂ ਫਤਿਹ ਨਾਲ ਜੁੜ ਜਾਈਏ। ਨਿਮਰਤਾ ਨਾਲ ਸੀਸ ਝੁਕਾ ਕੇ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਡੁੱਬਣ ਤੇ ਹੈ, ਹੌਲੇ ਹੌਲੇ ਕਿਰਨਾਂ ਦੇ ਵਿੱਚ ਵੀ ਇੱਕ ਸ਼ਾਂਤੀ, ਸਾਡੀ ਜ਼ਿੰਦਗੀ ਵੀ ਇਸੇ ਤਰ੍ਹਾਂ ਹੀ ਚੱਲਦੀ ਹੈ। ਸਹਿਜ ਸੁਭਾਅ ਇੱਕ ਆਨੰਦ ਪੈਦਾ ਹੋ ਜਾਂਦਾ ਹੈ ਜਦੋਂ ਮਨੁੱਖ ਪਰਮਾਤਮਾ ਰੂਪੀ ਸੂਰਜ ਦੀਆਂ ਕਿਰਨਾਂ ਦੇ ਨਾਲ ਜੁੜ ਜਾਂਦਾ ਹੈ। ਬਖਸ਼ਿਸ਼ ਦੇ ਪਾਤਰੋਂ, ਮਿਹਰਾਂ ਦੇ ਪਾਤਰੋਂ, ਗੁਰ ਵਡਿਆਈ ਸੁਣਨ ਵਾਸਤੇ ਆਏ ਹੋ। ਪਾਤਸ਼ਾਹ ਕਿਰਪਾ ਕਰਨ ਇਹ ਸੰਧਿਆ ਦਾ ਦੀਵਾਨ ਸਾਡਾ ਸਫਲ ਹੋਵੇ। ਰੋਜ਼ਾਨਾ ਅੰਮ੍ਰਿਤ ਵੇਲੇ ਸਿੱਖ ਨਿਤਨੇਮ ਦੀਆਂ ਬਾਣੀਆਂ ਦਾ ਜਾਪ ਕਰਦਾ ਹੈ। ਸ਼ਾਮ ਨੂੰ ਸੰਧਿਆ ਵੇਲੇ ਸੋਦਰ ਰਹਿਰਾਸ ਕੀਰਤਨ ਸੋਹਲਾ ਪੜ੍ਹਦਾ ਹੈ। ਸੋ ਦਰ ਕੇਹਾ ਸੋ ਕਰ ਕੇਹਾ, ਜਿਤ ਵਹੈ ਸਰਬ ਸਮਾਲੇ। ਕੁਐਸਚਨ ਹੈ ਪਾਤਸ਼ਾਹ ਦਾ ਪ੍ਰਮਾਤਮਾ ਨੂੰ, ਤੂੰ ਕਿਵੇਂ ਸੰਭਾਲਦਾ ਐਡੀ ਵੀ ਵੱਡੀ ਸ੍ਰਿਸ਼ਟੀ ਨੂੰ? ਅਪਾਰ ਕਿਰਪਾ ਹੈ ਤੇਰੀ। ਇਸ ਪਾਵਨ ਬਾਣੀ ਨੂੰ ਗੁਰਸਿੱਖ ਪੜ੍ਹਦਾ ਹੈ, ਇਹ ਕਹਿ ਕੇ ਮੈਂ ਰਹਿਰਾਸ ਕਰ ਰਿਹਾ ਹਾਂ। ਰਹਿਰਾਸ ਦੋ ਸ਼ਬਦ ਨੇ, ਰਹਿ ਔਰ ਰਾਸ। ਰਾਸ ਹੁੰਦਾ ਪੂੰਜੀ, ਰਹਿ ਹੁੰਦਾ ਰਾਹ। ਰਾਹ ਨੂੰ, ਮਾਰਗ ਨੂੰ ਕਿਹਾ ਜਾਂਦਾ ਹੈ। ਰਾਹ ਦੀ ਪੂੰਜੀ ਇਕੱਠੀ ਕਰਨਾ। ਕਿਹੜਾ ਰਾਹ? ਜਿਸ ਰਾਹੀ ਉਸ ਪਰਵਰਦਗਾਰ ਨੇ ਸਾਨੂੰ ਹੁਕਮ ਦੇ ਕੇ ਇਸ ਸੰਸਾਰ ਦੇ ਵਿੱਚ ਭੇਜਿਆ, ਉਸ ਰਾਹ ਦੀ ਪੂੰਜੀ ਇਕੱਠੀ ਕਰਨ ਵਾਸਤੇ ਆਪਾਂ ਗੁਰੂ ਦਰਬਾਰ ਦੇ ਵਿੱਚ ਬੈਠੇ ਹਾਂ। ਆਓ ਇਤਿਹਾਸ ਦੇ ਪੰਨਿਆਂ ਦੀ ਝਲਕ ਜੋ ਮੈਂ ਪਿਛਲੇ ਦਿਨਾਂ ਤੋਂ ਅਰਜ਼ ਕਰ ਰਿਹਾ, ਉਸੇ ਨਾਲ ਆਪ ਨੂੰ ਜੋੜਨ ਦਾ ਯਤਨ ਕਰਾਂ। ਅਰਜ਼ ਹੈ, ਬੇਨਤੀ ਹੈ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਕਲੰਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਇੱਕ ਲੜੀ ਦੇ ਵਿੱਚ ਪਰੋ ਦਿੱਤਾ ਸਿੱਖਾਂ ਨੂੰ, ਉਹਨਾਂ ਦਾ ਧਰਮ ਕਰਮ ਨਿਯਵੱਧ ਕਰ ਦਿੱਤਾ, ਸਰਬ ਸਾਂਝੀਵਾਲਤਾ ਪੈਦਾ ਕਰ ਦਿੱਤੀ। ਗੁਰੂ ਪਾਤਸ਼ਾਹ ਨੇ ਉਹਨਾਂ ਦੀ ਰੂਪ ਰੇਖਾ ਚੇਂਜ ਕਰਕੇ, ਯੂਨੀਫਾਰਮ ਚੇਂਜ ਕਰਕੇ, ਸਿੰਘ ਕੌਰ ਸ਼ਬਦ ਦੀ ਵਰਤੋਂ ਕਰਕੇ ਉਹਦੇ ਦਿਲ ਦਾ ਹੌਸਲਾ ਬੁਲੰਦ ਕਰ ਦਿੱਤਾ। ਉਹ ਲੋਕ ਜਿਹੜੇ ਮੌਤ ਤੋਂ ਡਰਦੇ ਸਨ, ਉਹਨਾਂ ਨੂੰ ਕਿਰਪਾ ਨਿਧ ਕਿਰਪਾਨ ਦੀ ਨੋਕ ਦੇ ਉੱਤੇ ਨੱਚਣਾ ਸਿਖਾ ਦਿੱਤਾ ਕਲੰਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਹੈ ਕੌਣ ਸੀ? ਨਾਈ, ਛਿੰਬੇ, ਝੀਵਰ, ਜੱਟ, ਬੂਟ, ਨਿਮਾਣੀਆਂ, ਨਤਾੜੀਆਂ, ਲਤਾੜੀਆਂ ਕਾਸਟਾਂ, ਗਰੀਬ ਲੋਕ। ਇੱਕ ਗੱਲ ਯਾਦ ਰੱਖਣਾ, ਸੰਸਾਰ ਦਾ ਕੋਈ ਵੀ ਸੰਘਰਸ਼ ਜੇਕਰ ਫਤਿਹ ਹੋਇਆ ਹੈ, ਉਹ ਗਰੀਬ ਲੋਕਾਂ ਨੇ ਕੀਤਾ ਹੈ, ਅਮੀਰ ਲੋਕ ਕਦੇ ਨਹੀਂ ਫਤਿਹ ਕਰਦੇ। ਲੁੱਟ ਖੋਹ ਜ਼ਰੂਰ ਕਰ ਲੈਂਦੇ ਨੇ। ਅੱਜ ਹਿੰਦੁਸਤਾਨ ਦੀ ਧਰਤੀ ਦੇ ਵਿੱਚ ਕਿਸਾਨੀ ਬੜਾ ਸੰਘਰਸ਼ ਕਰ ਰਹੀ ਹੈ ਕਿ ਸਮਝੋ ਸਾਨੂੰ, ਅਸੀਂ ਹਾਂ ਕੀ, ਸਾਡੀ ਮਿਹਨਤ ਦਾ ਮੁੱਲ ਕਿਵੇਂ ਉਤਾਰਨਾ ਹੈ। ਪਰ ਸਰਕਾਰਾਂ ਕਦੇ ਸਮਝਦੀਆਂ ਨਹੀਂ, ਲੁੱਟਦੀਆਂ ਨੇ, ਮਾਰ ਧਾੜ ਕਰ ਸਕਦੀਆਂ ਨੇ, ਜ਼ਿੰਦਗੀ ਬਰਬਾਦ ਕਰ ਸਕਦੀਆਂ ਨੇ। ਇਸ ਲਈ ਬੇਨਤੀ ਕਰਾਂ, ਪਿੱਛੇ ਕੰਡਿਆਂ ਦੇ ਵਸਦਾ ਗੁਲਾਬ ਹੁੰਦਾ ਏ, ਕੋਲਿਆਂ ਤੇ ਰੱਖ ਕੇ ਵੇਖ ਲਓ, ਗੰਧਕ ਵਿੱਚ ਤੇਜ਼ਾਬ ਹੁੰਦਾ ਏ। ਜਦੋਂ ਗਰੀਬਾਂ ਦਾ ਖੂਨ ਇੱਕ ਹੋ ਉਬਾਲਾ ਖਾ ਜਾਏ, ਉਦੋਂ ਦੇਸ਼ ਦੇ ਵਿੱਚ ਇਨਕਲਾਬ ਹੁੰਦਾ ਏ। ਇਨਕਲਾਬੀ ਨੇ ਕੌਣ? ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਮਾਲ ਦਾ ਇਨਕਲਾਬ ਪੈਦਾ ਕੀਤਾ। ਜਾਬਰ ਸਰਕਾਰ ਨਾਲ ਟੱਕਰ ਲੈਣੀ ਕੋਈ ਇੰਨੀ ਸੌਖੀ ਨਹੀਂ ਸੀ। ਇੱਕ ਤੇ ਆਪਣੇ ਦੁਸ਼ਮਣ, ਸਰਕਾਰ ਤੇ ਦੁਸ਼ਮਣ ਹੈ ਹੀ ਹੈ, ਐਸੇ ਚ ਐਸੀ ਸਪਰੈਡ ਭਰੀ ਹੋ ਸੀ ਖਾਲਸਾ ਪੰਥ ਦੀ ਸਾਜਨਾ, ਜਿਸ ਨੂੰ ਪਾਤਸ਼ਾਹ ਨੇ ਮਾਰਚ ਦੇ ਮਹੀਨੇ ਦੇ ਵਿੱਚ ਕੀਤਾ। ਹੁਣ ਮਨ ਦੇ ਵਿੱਚ ਸਵਾਲ ਉੱਠਿਆ ਹੋਏਗਾ, ਆਹ ਕੀ ਗੱਲ ਹੋਈ, ਅਸੀਂ ਤੇ ਤੇਰਾਂ ਅਪ੍ਰੈਲ ਕਹੀ ਜਾਂਦੇ ਆ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਆਹ ਕਿਹੋ ਜਿਹੀ ਡੇਟ ਰੱਖ ਦਿੱਤੀ? ਅਸਲ 'ਚ ਗੁਰਮੁਖੋ ਯਾਦ ਰੱਖਣਾ, ਜਦੋਂ ਦੁਨੀਆ ਦੇ ਕੈਲੰਡਰਾਂ ਨੂੰ ਮਿਲਾਇਆ ਗਿਆ, ਇਹ ਡੇਟ ਵੀ ਅੱਗੇ ਵੱਧ ਗਈ ਤੇ ਜਿਹੜੀ ਵਿਸਾਖੀ ਹੈ ਉਹ ਤੇਰਾਂ ਅਪ੍ਰੈਲ ਨੂੰ ਪਹੁੰਚ ਗਈ। ਹੁਣ ਸੂਰਜ ਦੀ ਜਿਹੜੀ ਗਤੀ ਹੈ ਉਹਦੇ 'ਚ ਹਰ ਸਾਲ ਤਬਦੀਲੀ ਹੁੰਦੀ ਹੈ, ਇਸ ਲਈ ਯਾਦ ਰੱਖਣਾ ਉਹਦੀ ਵਜ੍ਹਾ ਤੋਂ ਇਹ ਚੌਦਾਂ ਅਪ੍ਰੈਲ ਨੂੰ ਵੀ ਹੁਣ ਆਪਾਂ ਵਿਸਾਖੀ ਮਨਾਉਂਦੇ ਹਾਂ। ਖੈਰ, ਵਿਸਾਖੀ ਦਾ ਸੰਬੰਧ ਸੰਜੋਗ ਨਾਲ ਹੈ, ਵਿਜੋਗ ਨਾਲ ਹੈ, ਮੁਸੱਵਰ ਔਰ ਤਸੱਵਰ ਦੇ ਨਾਲ ਹੈ। ਮੇਰੇ ਕਹਿਣ ਤੋਂ ਮੁਰਾਦ ਇਹ ਮਿਲਣ ਔਰ ਵਿਛੜਨ ਦਾ ਮਹੀਨਾ ਹੈ ਵਿਸਾਖੀ ਦਾ ਮਹੀਨਾ, ਇਹ ਟੁੱਟਣ ਔਰ ਜੁੜਨ ਦਾ ਮਹੀਨਾ ਹੈ। ਫਿਰ ਗੁਰੂ ਗਾਥਾ ਦੇ ਨਾਲ ਜੁੜੀਏ।
ਗੁਰੂ ਕੇ ਇਤਿਹਾਸ ਦੇ ਨਾਲ ਜੁੜੀਏ। ਇੱਕ ਸਾਲ ਦਾ ਸਮਾਂ ਬਤੀਤ ਹੋ ਗਿਆ, ਪੂਰਾ ਇੱਕ ਸਾਲ। ਜਹਿਲਮ ਦੀ ਸੰਗਤ ਧਰਮਸ਼ਾਲਾ ਦੇ ਵਿੱਚ ਇਕੱਠੀ ਹੋ ਗਈ, ਗੁਰੂ ਘਰ ਦੇ ਵਿੱਚ ਇਕੱਠੀ ਹੋ ਗਈ। ਆਮ ਤੌਰ ਤੇ ਪੁਰਾਣੇ ਬਜ਼ੁਰਗ ਲੋਕ ਤੀਰਥ ਯਾਤਰਾ ਤੇ ਜਾਂਦੇ ਸਨ, ਜਾਣ ਦਾ ਤਰੀਕਾ ਪੈਦਲ ਹੁੰਦਾ ਸੀ। ਪੜਾਅ ਕਰਦੇ, ਰੁਕਦੇ, ਸਿਮਰਨ ਕਰਦੇ, ਰਾਤ ਕੱਟਦੇ, ਫਿਰ ਸਹਿਜ ਸਹਿਜ ਗੁਰੂ ਦਰਬਾਰ ਵੱਲ ਵੱਧਦੇ ਸਨ। ਵਿਸਾਖੀ ਨੂੰ, ਦੀਵਾਲੀ ਨੂੰ ਗੁਰਸਿੱਖ ਸੰਗਤਾਂ ਦਸਵੰਧ ਲੈ ਕੇ, ਭੇਟਾਵਾਂ ਲੈ ਕੇ, ਮਸੰਦ ਉਹਨਾਂ ਦੇ ਨਾਲ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੁੰਦੇ ਸਨ। ਇੱਥੋਂ ਦੀ ਸੰਗਤ ਵੀ ਤੁਰੀ ਹੈ। ਇਸ ਵਾਰੀ ਇਸ ਇਕੱਠ ਦੇ ਵਿੱਚ ਪਰਿਵਾਰ ਸ਼ਾਮਲ ਨੇ, ਬੱਚੀਆਂ ਧੀਆਂ ਸ਼ਾਮਲ ਨੇ। ਕੁਝ ਗੁਰਮੁਖ ਪਿਆਰੇ ਅਗਵਾਈ ਕਰਦੇ ਹੋਏ ਨਗਰ ਜੇਹਲਮ ਦੀ ਸੰਗਤ ਨੂੰ, ਜ਼ਿਲ੍ਹੇ ਜੇਹਲਮ ਦੀ ਸੰਗਤ ਨੂੰ, ਰੋਹਤਾਸ ਦੀ ਸੰਗਤ ਨੂੰ ਲੈ ਕੇ ਗੁਰਦਰਬਾਰ ਦੇ ਵਿੱਚ ਹਾਜ਼ਰ ਹੋਈ ਹੈ। ਸਿੱਖ ਸੰਗਤਾਂ ਨੇ ਦਰਸ਼ਨ ਕੀਤੇ ਨੇ, ਭੇਟਾਵਾਂ ਹਾਜ਼ਰ ਕੀਤੀਆਂ ਨੇ, ਹੌਲੇ ਹੌਲੇ ਸਭਨਾਂ ਨੇ ਸੀਸ ਝੁਕਾਇਆ ਹੈ ਤੇ ਮੇਰੇ ਗੁਰਦੇਵ ਨੇ ਸਭ ਨੂੰ ਅਸੀਸਾਂ ਦਿੱਤੀਆਂ ਨੇ। ਭਾਈ ਭਗਵਾਨ ਸਿੰਘ ਖਜ਼ਾਨਚੀ ਸੀ, ਬਾਬਾ ਮਨੀ ਸਿੰਘ ਜੀ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਲਾਹਕਾਰ ਸਨ। ਭਾਈ ਬੱਜਰ ਸਿੰਘ ਗੁਰੂ ਦਰਬਾਰ ਦੇ ਵਿੱਚ ਐਸੇ ਯੋਧੇ ਸਨ ਜਿਨ੍ਹਾਂ ਨੂੰ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੀ ਟ੍ਰੇਨਿੰਗ ਦਿੱਤੀ ਹੈ ਸ਼ਸਤਰਾਂ ਦੀ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆ ਸਾਂਝੇ ਜੇ ਗੁਰਸਿੱਖਾਂ ਕੋਲੇ ਰੋਹਤਾਸ ਦੀ ਸੰਗਤ ਨੇ ਹੱਥ ਜੋੜ ਕੇ ਬੇਨਤੀ ਕੀਤੀ, ਇੱਕ ਅਰਜ਼ ਹੈ ਜੀ, ਉਹ ਸੁਣੋਗੇ? ਕਹਿਣ ਲੱਗੇ ਹਾਂ। ਆਇਆ ਭਾਈ ਰਾਮੂ, ਸਾਡੇ ਨਗਰ ਦਾ ਰਹਿਣ ਵਾਲਾ, ਸਾਡੇ ਪਿੰਡ ਦਾ ਰਹਿਣ ਵਾਲਾ, ਇਹ ਲਗਭਗ ਸੋਲਾਂ ਸੌ ਉਨਾਸੀ ਚ ਗੁਰੂ ਦਰਬਾਰ ਚ ਆਇਆ ਸੀ। ਇਹਨੇ ਬੇਨਤੀ ਕੀਤੀ ਸੀ, ਪਾਤਸ਼ਾਹ ਕਿਰਪਾ ਕਰੋ, ਮੈਂ ਬੁਢਾਪੇ ਦੇ ਵਿੱਚ ਹਾਂ, ਧੀ ਪੁੱਤਰ ਕੋਈ ਤੇ ਦਾਤ ਬਖਸ਼ੋ। ਤੇ ਇਹਦੇ ਘਰੇ ਲਗਭਗ ਦੋ ਢਾਈ ਸਾਲਾਂ ਤੋਂ ਬਾਅਦ ਇੱਕ ਬੱਚੀ ਪੈਦਾ ਹੋਈ ਤੇ ਖਜ਼ਾਨਚੀ ਭਗਵਾਨ ਸਿੰਘ ਬੜੇ ਪਿਆਰ ਦੇ ਨਾਲ ਇਸ ਗਾਥਾ ਨੂੰ ਸੁਣ ਰਹੇ ਸਨ। ਧੀ ਬੱਚੀ ਬਚਪਨਾ ਗੁਜ਼ਰਿਆ, ਗੁਰਮੁਖੀ ਸਿੱਖੀ, ਗੁਰਬਾਣੀ ਪੜ੍ਹਨੀ ਸਿੱਖੀ, ਬਹੁਤ ਮਿੱਠਾ ਪ੍ਰੇਮ ਦੇ ਨਾਲ ਗੁਰੂ ਕੀ ਬਾਣੀ ਨੂੰ ਸਹਿ ਸੁਭਾਏ ਪੜ੍ਹਦੀ ਆ ਉਹ ਬੱਚੀ। ਕਿੱਥੇ ਆ? ਆ ਬੈਠੀ ਹੈ ਨੌਜਵਾਨ ਮੁਟਿਆਰ ਧੀ, ਸਤਾਰਾਂ ਅਠਾਰਾਂ ਸਾਲਾਂ ਦੀ ਇਹਦੀ ਉਮਰ ਹੈ, ਇਹ ਵੀ ਸੰਗਤ ਦੇ ਵਿੱਚ ਬੈਠੀ ਹੈ। ਫਿਰ ਅਗਲੀ ਗੱਲ ਤੇ ਦੱਸੋ ਨਾ, ਉਹ ਕੀ ਹੈ?
ਇਸ ਗੁਰਮੁਖ ਨੇ ਇੱਕ ਅਹਿਦ ਕਰ ਲਿਆ, ਇੱਕ ਪ੍ਰਣ ਕਰ ਲਿਆ ਕਿ ਪਾਤਸ਼ਾਹ, ਜਦੋਂ ਨਾ ਮੇਰੇ ਘਰ ਦੇ ਵਿੱਚ ਕੋਈ ਵੀ ਦਾਤ ਮਿਲੇ, ਮੈਂ ਗੁਰੂ ਪਾਤਸ਼ਾਹ ਨੂੰ ਅਰਪਣ ਕਰ ਦਿਆਂਗਾ। ਇਸ ਨੇ ਕੁਝ ਬੋਲਿਆ ਨਹੀਂ, ਬਿਲਕੁਲ ਨਹੀਂ ਬੋਲਿਆ, ਨਾ ਗੁਰੂ ਪਾਤਸ਼ਾਹ ਨੂੰ ਦੱਸਿਆ ਹੈ, ਤੇ ਖੁਸ਼ੀ ਤੇ ਇਹਨੂੰ ਹਾਸਲ ਹੋ ਗਈ ਹੈ। ਇਹਦੀ ਬੱਚੀ ਵੀ ਜਵਾਨ ਹੋ ਗਈ ਹੈ। ਤੇ ਗਿਆਨੀ ਭਗਵਾਨ ਸਿੰਘ ਜੀ ਖਜ਼ਾਨਚੀ ਸਾਹਿਬ ਕਹਿੰਦੇ, ਕਮਾਲ ਦੀ ਗੱਲ ਹੈ, ਕਮਾਲ ਦੀ ਸੋਚ ਹੈ। ਧੀ ਵੀ ਨਾਲ ਆ ਗਈ, ਪਿਓ ਵੀ ਨਾਲ ਆ ਗਿਆ, ਪਰਿਵਾਰ ਵੀ ਨਾਲ ਆ ਗਿਆ, ਇਹਦਾ ਭਰਾ ਸਾਹਿਬ ਚੰਦ ਵੀ ਨਾਲ ਆ ਗਿਆ, ਸਮੂਹ ਪਰਿਵਾਰ ਆਇਆ ਨਾ? ਕਹਿਣ ਲੱਗੇ, ਜੀ ਹਾਂ, ਸਮੂਹ ਪਰਿਵਾਰ ਆਇਆ ਹੈ। ਫਿਰ ਗੁਰੂ ਪਾਤਸ਼ਾਹ ਨੂੰ ਪੁੱਛ ਲੈਨੇ ਆ, ਸਮਰਪਿਤ ਦੀ ਭਾਵਨਾ ਹੈ ਤੁਹਾਡੀ, ਕੀ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਨੌਜਵਾਨ ਕੁੜੀ ਨੂੰ ਕਿਸ ਪੱਖ ਤੋਂ ਪ੍ਰਵਾਨ ਕਰਦੇ ਨੇ? ਵਿਸ਼ਾ ਇਹ ਹੈ ਕਿ ਕਿਸ ਪੱਖ ਤੋਂ ਪ੍ਰਵਾਨ ਕਰਦੇ ਨੇ। ਤੇ ਕਹਿਣ ਲੱਗੇ, ਠੀਕ ਹੈ। ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਰਬਾਰ ਸਜਿਆ ਹੋਇਆ ਹੈ। ਗਿਆਨੀ ਭਗਵਾਨ ਸਿੰਘ ਜੀ ਨੇ, ਖਜ਼ਾਨਚੀ ਨੇ ਬੜੇ ਪਿਆਰ ਦੇ ਨਾਲ ਆਖਿਆ, ਸਤਿਗੁਰੂ ਜੀ, ਸਮੱਸਿਆ ਇਹ ਹੈ, ਇਹ ਹੈ ਭਾਈ ਰਾਮੂ, ਇਸ ਨੇ ਪ੍ਰਣ ਕਰ ਲਿਆ, ਮੇਰੇ ਘਰੇ ਧੀ ਹੋਵੇ, ਪੁੱਤਰ ਹੋਵੇ, ਗੁਰੂ ਨੂੰ ਸਮਰਪਿਤ ਕਰਾਂਗਾ। ਪਾਤਸ਼ਾਹ ਸੋਚ ਦੇ ਵਿੱਚ ਪੈ ਗਏ, ਨੌਜਵਾਨ ਮੁਟਿਆਰ ਧੀ ਕਿਸੇ ਦੀ ਕੀ ਇਸ ਤਰ੍ਹਾਂ ਰੱਖੀ ਜਾ ਸਕਦੀ ਹੈ? ਪਰ ਸੋਚ ਬੜੀ ਕਮਾਲ ਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਖਿਆ, ਖਾਲਸਾ ਪੰਥ, ਮੇਰੀ ਵੀ ਗੱਲ ਧਿਆਨ ਦੇ ਨਾਲ ਸੁਣ ਲਵੋ। ਮੇਰਾ ਵੀ ਇੱਕ ਪ੍ਰਣ ਹੈ, ਮੈਂ ਪਿਛਲੇ ਸਾਲ ਹੀ ਕੀਤਾ ਹੈ ਕਿ ਮੈਂ ਹੁਣ ਗ੍ਰਸਥ ਭਾਵੇਂ ਮੇਰਾ ਚੱਲਦਾ ਰਹੇਗਾ, ਪਰ ਮੈਂ ਇਸ ਦੇਸ਼ ਨੂੰ, ਇਸ ਸੰਸਕ੍ਰਿਤੀ ਨੂੰ ਬਚਾਉਣਾ ਚਾਹੁੰਦਾ ਆ। ਇਸ ਲਈ ਮੈਂ ਪਰਿਵਾਰਕ ਰਿਸ਼ਤੇ ਹੁਣ ਖਤਮ ਕਰ ਦਿੱਤੇ ਤੇ ਪਾਲਣ ਪੋਸ਼ਣ ਬੱਚਿਆਂ ਦਾ ਹੋ ਗਿਆ। ਕੋਈ ਗੱਲ ਨਹੀਂ, ਯਾਦ ਰੱਖੋ, ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੂਜੇ ਵਾਰੀ ਵਿਆਹ ਨਹੀਂ ਕਰਾਵਾਂਗਾ। ਜੀਤੋ ਜੀ ਉਹਨਾਂ ਦੀ ਕੁੱਖ ਤੋਂ ਚਾਰ ਪੁੱਤਰ ਪੈਦਾ ਹੋ ਗਏ ਨੇ, ਸਭ ਕੁਝ ਹੈ। ਨਹੀਂ ਪਾਤਸ਼ਾਹ, ਕੁਝ ਸੋਚ ਲਵੋ, ਕੁਝ ਵਿਚਾਰ ਲਵੋ। ਗੁਰੂ ਪਾਤਸ਼ਾਹ ਨੇ ਆਖਿਆ, ਬਿਲਕੁਲ ਨਹੀਂ, ਐਸਾ ਨਹੀਂ ਹੋ ਸਕਦਾ। ਫਿਰ ਇਹ ਨੌਜਵਾਨ ਮੁਟਿਆਰ ਧੀ ਸਹਿਵੀ ਜਦੋਂ ਸਮੂਹ ਸੰਗਤ ਬੈਠ ਗਈ, ਇਹਨੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਆਖਿਆ, ਮੇਰੇ ਸਤਿਗੁਰਾ, ਇਹ ਦਾਸੀ ਕੁਝ ਕਹਿਣਾ ਚਾਹੁੰਦੀ ਹੈ। ਗੁਰੂ ਪਾਤਸ਼ਾਹ ਨੇ ਬੜੇ ਪਿਆਰ ਦੇ ਨਾਲ ਆਖਿਆ, ਤੂੰ ਦਾਸੀ ਨਹੀਂ, ਤੂੰ ਤੇ ਦੇਵੀ ਐ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਫੇਰ ਜੇ ਤੁਸੀਂ ਮੰਨਦੇ ਹੋ ਮੈਂ ਦੇਵੀ ਹਾਂ, ਮੇਰਾ ਬੋਲਣ ਦਾ ਹੱਕ ਹੈ, ਕਹਿਣ ਦਾ ਹੱਕ ਹੈ। ਜੇ ਗੁਰੂ ਨਾਨਕ ਪਾਤਸ਼ਾਹ ਨੇ ਔਰਤ ਨੂੰ ਸਨਮਾਨ ਦਿੱਤਾ ਹੈ, ਫਿਰ ਮੇਰੀ ਵੀ ਤੇ ਇੱਕ ਅਰਜ਼ ਸੁਣੋ। ਇੱਕ ਬੰਨੇ ਆਪ ਦਾ ਪਰਨ ਤੇ ਇੱਕ ਬੰਨੇ ਮੇਰੇ ਪਿਤਾ ਦਾ ਅਹਿਦ।
ਦੋਨੋਂ ਪਾਸੇ ਮਰਦ ਮਰਦ, ਪਰ ਇਸ ਅਹਿਦ ਦੇ ਵਿੱਚ ਕੌਣ ਪੀੜੀ ਜਾ ਰਹੀ ਹੈ, ਨਪੀੜੀ ਜਾ ਰਹੀ ਹੈ? ਔਰਤ। ਕੀ ਗੁਰੂ ਨਾਨਕ ਦੇ ਦਰਬਾਰ ਦੀਆਂ ਇਹੋ ਜਿਹੀਆਂ ਸਿੱਖਿਆਵਾਂ ਨੇ? ਗੁਰੂ ਪਾਤਸ਼ਾਹ ਦੇ ਸਾਹਮਣੇ ਵਕੀਲ ਬਣ ਕੇ ਬੋਲ ਰਹੀ ਹੈ ਇੱਕ ਬੀਬੀ, ਇੱਕ ਧੀ, ਬੜੇ ਪਿਆਰ ਦੇ ਨਾਲ। ਤੇ ਪਾਤਸ਼ਾਹ ਕਹਿਣ ਲੱਗੇ, ਕਹਿ, ਬੋਲ ਕੇ ਕਹਿ ਜੋ ਕੁਝ ਕਹਿਣਾ ਚਾਹੁੰਦੀ ਹੈ। ਇਹਨੇ ਹੱਥ ਜੋੜ ਲਏ ਨੇ, ਸੀਸ ਝੁਕਾਇਆ ਹੈ, ਨਮਰਤਾ ਦੇ ਵਿੱਚ ਆ ਗਈ ਹੈ। ਗੁਰੂ ਦਰਬਾਰ ਦੇ ਵਿੱਚ ਖਲੋ ਕੇ ਸਾਹਿਬ ਦੇਵੀ, ਬਾਅਦ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹਨੂੰ ਕਬੂਲ ਕੀਤਾ, ਕੁਆਰਾ ਡੋਲਾ, ਜਿਹਨੇ ਕਲੰਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੇਵਾ ਭਾਵ ਦੇ ਨਾਲ ਸੇਵਾ ਕਰਕੇ ਆਪਣੀ ਸਮੁੱਚੀ ਜ਼ਿੰਦਗੀ ਜਪ ਤਪ ਕਰਕੇ ਬਤੀਤ ਕੀਤੀ ਹੈ। ਸਾਹਿਬ ਦੇਵੀ ਦੀ ਅਰਜ਼ ਢਾਡੀ ਜਥਾ ਯੋਂ ਅਰਜ਼
ਕਰਲੋ ਪ੍ਰਵਾਨ ਸਾਹਿਬ ਜੀ, ਕਰਲੋ ਪ੍ਰਵਾਨ ਸਾਹਿਬ ਜੀ, ਹੋਰ ਸਵੀਕਾਰ ਨਹੀਂ, ਪਤੀ ਮੈਂ ਮਨ ਹਾਂ ਬੈਠੀ। ਅਰਜ਼ਾਂ ਮੈਂ ਕਰਾਂ ਨਿਮਾਣੀ ਖੜ ਕੇ ਹਜੂਰ ਜੀ, ਦੋਸ਼ ਕੀ ਦੱਸੋ ਮੇਰਾ, ਕਰ ਦਿਓ ਕਿਉਂ ਨਾ ਦੂਰ ਜੀ।
ਦੋਸ਼ ਕੀ ਦੱਸਾਂ ਮੇਰਾ, ਕਰਦੇ ਕਿਉਂ ਦੂਰ ਜੀ? ਪਤੀ ਜੋ ਤੱਕੇ ਪਤਨੀ ਰੱਬ ਦਾ ਹੈ ਨੂਰ ਜੀ।
ਬਚਪਨ ਵਿੱਚ ਸੁਣ ਕੇ ਮੰਨਿਆ, ਬਚਪਨ ਵਿੱਚ ਸੁਣ ਕੇ ਮੰਨਿਆ, ਜੋੜੀ ਕਿਤੇ ਤਾਰ ਨਹੀਂ।
ਕਰ ਲੋ ਪ੍ਰਵਾਨ ਸਾਹਿਬ ਜੀ,
ਹੋਰ ਸਵੀਕਾਰ ਨਹੀਂ, ਪਤੀ ਮੈਂ ਮਨ ਹਾਂ ਬੈਠੀ।
ਮਨ
ਸਭਨਾਂ ਦਾ ਹੱਕ ਹੈ ਬਣਦਾ ਭਵਿੱਖ ਸਵਾਰਨ ਦਾ, ਜ਼ਿੰਦਗੀ ਦੀ ਮੰਜ਼ਿਲ ਤੋਈ ਸਦਾ ਨਿਖਾਰਨਾ।
ਜ਼ਿੰਦਗੀ ਦੀ ਮੰਜ਼ਲ ਤਾਈਂ ਸਦਾ ਨਿਖਾਰਨਾ, ਜੀਵਨ ਦੀ ਜਿੱਤਣੀ ਬਾਜੀ ਹੋਵੇ ਕਦੇ ਹਾਰ ਨਾ।
ਨੈਣਾ ਵਿੱਚ ਤੇਰੇ ਵਾਜੋਂ, ਨੈਣਾ ਵਿੱਚ ਤੇਰੇ ਵਾਜੋਂ ਹੋਰ ਦੀਦਾਰ ਨਹੀਂ।
ਹਾਂ, ਕਰ ਲੋ ਪ੍ਰਵਾਨ ਸਾਹਿਬ ਜੀ,
ਪਰਵਾਨ ਸਾਹਿਬ ਜੀ, ਹੋਰ ਸਵੀਕਾਰ ਨਹੀਂ, ਪਤੀ ਮੈਂ ਮਨ ਹਾਂ ਬੈਠੀ।
ਮਨ
ਹੋਵੇ ਨਾ ਕਦੇ ਪਲ ਵੀ ਜੁਦਾਈ ਜੀ। ਰੱਖੇ ਅਰਮਾਨ ਆਪਣੇ, ਮੈਂ ਤਾਂ ਛਪਾਈ ਜੀ।
ਰੱਖੇ ਅਰਮਾਨ ਆਪਣੇ, ਮੈਂ ਤਾਂ ਛਪਾਈ ਜੀ। ਨੈਣਾਂ ਵਿੱਚ ਪਾ ਕੇ ਰੱਖਿਆ ਸੁਰਮੇ ਜੋ ਮਾਹੀ ਜੀ।
ਜਲਵੇ ਦੀ ਝਲਕ ਮੈਂ ਦੇਖੀ, ਜਲਵੇ ਦੀ ਝਲਕ ਮੈਂ ਵੇਖੀ, ਹੋਰ ਕਰਤਾਰ ਨਹੀਂ।
ਕਰ ਲੋ ਪ੍ਰਵਾਨ ਸਾਹਿਬ ਜੀ, ਹੋਰ ਸਵੀਕਾਰ ਨਹੀਂ। ਪਤੀ ਮੈਂ ਮਨ ਹਾਂ ਬੈਠੀ।
ਧਰਮ ਨਿਭਾਵਾ ਆਪਣਾ, ਦਿਲ ਵੀ ਮੇਰਾ ਤੋੜੋ ਨਾ। ਮਾਤਾ ਨੂੰ ਰਹਿਣ ਦਿਓ ਮਾਤਾ, ਹੋਰ ਕਿਤੇ ਜੋੜੋ ਨਾ।
ਮਾਤਾ ਨੂੰ ਰਹਿਣ ਦਿਓ ਮਾਤਾ, ਹੋਰ ਕਿਤੇ ਜੋੜੋ ਨਾ। ਪਰਨੇ ਨਿਭਾਵੋ ਸਿੱਖ ਦਾ, ਵੀ ਇਹ ਦਰੋਂ ਮੋੜੋ ਨਾ।
ਤਨ ਦੇ ਸਭ ਸੁੱਖ ਤਿਆਗਾਂ, ਤਨ ਦੇ ਸਭ ਸੁੱਖ ਤਿਆਗਾਂ, ਖਿੜਦੀ ਗੁਲਜ਼ਾਰ ਨਹੀਂ।
ਕਰ ਲੋ ਪ੍ਰਵਾਨ ਸਾਹਿਬ ਜੀ, ਹੋਰ ਸਵੀਕਾਰ ਨਹੀਂ।
ਕਰ ਲੋ ਪ੍ਰਵਾਨ
ਸਾਹਿਬ ਜੀ, ਹੋਰ ਸਵੀਕਾਰ ਨਹੀਂ।
ਪਤੀ ਮੈਂ ਮਨ ਹਾਂ ਬੈਠੀ।
ਮਨ ਬੈਠੀ।